ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ ਪਿੰਡ ਬਡਰੁੱਖਾਂ ਦੇ ਵਿੱਚੋਂ ਬਣਾ ਰਹੇ ਹਾਂਗੇ, ਤੇ ਜੋ ਪਿੰਡ ਹੈ ਦੋਸਤੋ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈਗਾ। ਤੇ ਅੱਜ ਦੀ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਦੋਸਤੋ ਇੱਕ ਛੋਟੀ ਜਿਹੀ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਨੇਗੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਜੇ ਕੋਈ ਵੀ ਵੀਰ ਦੋਸਤੋ ਆਪਣੇ ਚੈਨਲ ਤੇ ਆਪਣੇ ਕੋਈ ਵੀ ਵਿਕਾਊ ਪਸ਼ੂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈਗਾ ਤਾਂ ਮੇਰਾ ਨੰਬਰ ਵੀਡੀਓ ਦੀ ਸਟਾਰਟਿੰਗ ਵਿੱਚ ਹੀ ਲੱਗਿਆ ਹੁੰਦਾ ਹੈਗਾ। ਸੋ ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ 6 ਨਗ ਦਿਖਾਉਣੇ ਨੇਗੇ, ਜਿਹਦੇ ਵਿੱਚੋਂ ਦੋ ਦੋਸਤੋ ਬਿਲਕੁਲ ਟੌਪ ਦੀਆਂ ਗਾਵਾਂ ਨੇਗੀਆਂ, ਬਿਊਟੀ ਕੁਈਨਾਂ ਨੇ ਦੋਸਤੋ। ਤੇ ਇਕੱਲੇ ਇਕੱਲੇ ਨਗ ਦੀ ਆਪਾਂ ਤੁਹਾਨੂੰ ਜਾਣਕਾਰੀ ਵੀਡੀਓ 'ਚ ਲੈ ਕੇ ਦਵਾਂਗੇ। ਸਟਾਰਟਿੰਗ ਆਪਾਂ ਵੀਡੀਓ ਦੀ ਦੋਸਤੋ 1 ਨੰਬਰ ਗਰਲੈਂਡੋ ਗਾਂ ਤੋਂ ਕਰਾਂਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਆਜੋ ਬਾਕੀ ਦੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਇੱਕ ਵਾਰ ਆਪਣਾ ਨਾਮ ਦੱਸ ਦਿਓ ਜੀ।
ਨਾਮ ਵੀਰੇ ਕੁਲਦੀਪ ਸਿੰਘ।
ਠੀਕ ਹੈ ਕੁਲਦੀਪ ਬਾਈ, ਆਪਾਂ ਕੁਝ ਕੁ ਦਿਨ ਪਹਿਲਾਂ ਲਗਭਗ 8 ਤੋਂ 9 ਨਗਾਂ ਦੀ ਵੀਡੀਓ ਬਣਾਈ ਸੀਗੀ, ਉਹਨਾਂ ਦਾ ਦੱਸਿਓ ਬਾਈ ਕੀ ਰਿਸਪੌਂਸ ਰਿਹਾ ਆਪਣੀ ਵੀਡੀਓ?
ਹਾਂਜੀ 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 ਵੀਰੇ। ਬਾਈ ਫੁੱਲ ਤੋਂ ਫੁੱਲ ਐਨ।
ਠੀਕ ਹੈ, ਵਧੀਆ ਮਤਲਬ ਕਿ ਲੋਕਾਂ ਦੇ ਫੋਨ ਆਏ।
ਹਾਂਜੀ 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 ਵੀਰੇ।
ਠੀਕ ਹੈ, ਤੇ ਬਾਈ ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ ਉਹਦੀ ਸਟਾਰਟਿੰਗ ਆਪਾਂ ਇਸ ਥੋੜੀ ਜਿਹੀ ਗਰਲੈਂਡੋ ਟੱਚ ਜਿਹੜੀ ਪੈਂਦੀ ਹੈਗਾ ਇਹ ਤੋਂ ਕਰਾਂਗੇ।
ਹਾਂਜੀ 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 ਹਾਂਜੀ।
ਇਹਦੇ ਬਾਰੇ ਬਾਈ ਹੁਣ ਸਾਨੂੰ ਦੱਸਿਓ ਇਹ ਕਿੰਨਵੇਂ ਸੂਏ ਵਾਸਤੇ ਗੱਭਣਾ?
ਇਹਦੇ ਬਾਈ ਪਲੂਣ ਸੂਣਾ, ਇਹ ਮਹੀਨਾ ਬਾਕੀ ਪਿਆ।
ਮਹੀਨਾ ਬਾਕੀ ਆ, ਦੰਦਾਂ ਦੀ ਚੌਗੀ ਹੈ।
ਹਾਂ, ਦੰਦਾਂ ਦੀ ਚੌਕੀ ਆ।
ਤੇ ਰੇਟ ਬਈ ਆਪਾਂ ਇਹਦਾ ਕੀ ਕਰਾਂਗੇ?
ਹਾਂਜੀ ਹਾਂਜੀ। ਰੇਟ ਬਾਈ ਫੋਨ ਤੇ।
ਠੀਕ ਹੈ, ਤੇ ਬਾਈ ਸੀਮਨ ਦਾ ਇਹਦਾ ਪਤਾ ਹੈ ਕੋਈ?
ਸੀਮਨ ਸਾਰਾ ਕੁਝ ਰਿਕਾਰਡ ਦੇਵਾਂਗੇ ਵੀਰੇ।
ਸਾਰਾ ਰਿਕਾਰਡ ਦੇ ਦਾਂਗੇ ਆਪਾਂ।
ਹਾਂਜੀ ਹਾਂਜੀ।
ਠੀਕ ਹੈ, ਖੋਲ ਲਿਓ ਬਈ ਇਹਨੂੰ। ਦੋਸਤੋ ਪਹਿਲੇ ਸੂਏ ਸੂਣਾ ਹੈਗਾ ਤੇ ਲਗਭਗ ਹਜੇ ਮਹੀਨੇ ਦੀ ਕੱਚੀ ਹੈਗੀ। ਸੀਮਨ ਦਾ ਰਿਕਾਰਡ ਤੁਹਾਨੂੰ ਦੋਸਤੋ ਸਾਰਾ ਮਿਲ ਜਾਣਾਗਾ। ਆਪ ਕਿਹੜੇ ਦੀ ਹੈ ਤੇ ਅੱਗੇ ਕਿਹੜਾ ਲੱਗਿਆਗਾ ਉਹ ਬਾਈ ਜੀ ਹੋਰਾਂ ਦਾ ਸਾਰਾ ਰਜਿਸਟਰ ਤੇ ਡਾਟਾ ਚਾੜਿਆ ਹੋਇਆ ਹੁੰਦਾ ਹੈਗਾ। ਰੇਟ ਦੋਸਤੋ ਸਾਰੇ ਨਗਾਂ ਦੇ ਫੋਨ ਤੇ ਹੀ ਹੋਣਗੇ। ਤੇ ਦੋਸਤੋ ਰੇਟ ਇਹ ਫੋਨ ਤੇ ਤਾਂ ਹੁੰਦੇ ਨੇ ਕਿਉਂਕਿ ਬਾਈ ਦਾ ਦੋਸਤੋ ਬਹੁਤ ਵੱਡੇ ਪੱਧਰ ਤੇ ਵਪਾਰ ਦਾ ਕੰਮ ਹੈ ਤੇ ਕਈ ਵਪਾਰੀ ਵੀਰ ਵੀ ਪਸ਼ੂ ਬਾਈ ਤੋਂ ਲੈ ਕੇ ਜਾਂਦੇ ਨੇ। ਸੋ ਦੋਸਤੋ ਉਸ ਕਰਕੇ ਰੇਟ ਫੋਨ ਤੇ ਹੀ ਕੀਤੇ ਜਾਂਦੇ ਨੇਗੇ। ਦੋਸਤੋ ਤੁਸੀਂ ਬੈੜ ਦੀ ਬਿਊਟੀ ਨੂੰ ਦੇਖਿਓ। ਬਾਈ ਦੋਸਤੋ ਦੱਸਦਾ ਸੀ ਵੀ ਆਪ ਕਿਸੇ ਚੰਗੇ ਸੀਮਨ ਦੀ ਹੈ ਗਰਲੈਂਡੋ ਬਰੀਡ ਦੇ, ਤੇ ਉਹ ਜਿਹੜਾ ਬੁੱਲ ਹੈਗਾ ਦੋਸਤੋ ਜਿਹਦਾ ਸੀਮਨ ਇਹਤੇ ਲੱਗਿਆ ਹੋਇਆ ਹੈਗਾ ਉਹ ਵੀ ਚੰਗੀ ਬਰੀਡ ਦਾ ਹੀ ਲੱਗਿਆ ਹੋਇਆ ਹੈਗਾ। ਬਾਕੀ ਰਿਕਾਰਡ ਤੁਹਾਨੂੰ ਸਾਰਾ ਮਿਲ ਜਾਣਾ ਹੈਗਾ। ਹਵਾਨਾ ਪੁੱਟਣਾ ਦੋਸਤੋ ਇਹਨੇ ਸ਼ੁਰੂ ਕਰ ਦਿੱਤਾ ਹੈਗਾ ਤੇ ਉਮੀਦ ਹੈ ਦੋਸਤੋ ਇਹਨੇ ਚੰਗਾ ਹਵਾਨਾ ਤਿਆਰ ਕਰਕੇ ਬੱਚੇ ਨੂੰ ਜਨਮ ਦੇਣਾ ਹੈਗਾ। ਜੇ ਕੋਈ ਵੀਰ ਦੋਸਤੋ ਗਰਲੈਂਡੋ ਨਸਲ ਤੇ ਕੰਮ ਕਰਨੀ ਚਾਹੁੰਦਾ ਹੈਗਾ ਤਾਂ ਬਹੁਤ ਸੋਹਣੀ ਇੰਪਰੂਵਮੈਂਟ ਇਹ ਤੋਂ ਕਰ ਸਕਦਾ ਹੈਗਾ ਬਰੀਡ ਤੋਂ। ਤੇ ਅੱਜ ਦੀ ਵੀਡੀਓ ਜਿਹੜੀ 2 ਨੰਬਰ ਤੇ ਤੁਹਾਨੂੰ ਗਾਂ ਦਿਖਾਉਣੀ ਹੈਗੀ ਦੋਸਤੋ, ਅੱਜ ਇਹਦੀ ਡਿਟੇਲ ਵੀ ਆਪਾਂ ਬਾਈ ਤੋਂ ਲੈ ਲੈਂਦੇ ਹੈਗੇ। ਬਈ ਇਹ 2 ਨੰਬਰ ਕਾਲੀ ਗਾਂ ਬਾਰੇ ਦੱਸਿਓ ਬਈ ਹੁਣ।
ਇਹਦੇ ਵੀਰੇ ਤਕਰੀਬਨ ਮਹੀਨੇ ਵਾਂਗੂ ਬਾਕੀ ਪਿਆ, ਇਹ ਵੀ ਦੰਦਾਂ ਦੀ ਚੌਕੀ ਆ, ਇਹ ਪਲੂਣ ਵੱਛੀ ਆ ਜੀ।
ਇਹ ਵੀ ਪਹਿਲਣ ਹੈਗੀ, ਠੀਕ ਹੈ, ਤੇ ਇਹਨੂੰ ਵੀ ਖੋਲਿਓ ਬਈ।
ਹਾਂਜੀ ਹਾਂਜੀ।
ਦੋਸਤੋ ਇਹ ਵੀ ਪਹਿਲਣ ਵੱਛੀ ਹੈਗੀ, ਦੰਦੋਂ ਚੌਗੀ ਹੈਗੀ। ਇਹ ਵੀ ਦੋਸਤੋ ਲਗਭਗ ਮਹੀਨੇ ਦੀ ਕੱਚੀ ਹੈ। ਥੋੜੀ ਦੋਸਤੋ ਇਹ ਕ੍ਰੋਸ ਅੰਗ ਦੀ ਵੱਛੀ ਹੈਗੀ, ਤੁਸੀਂ ਤੁਰਦੀ ਨੂੰ ਕਲੀਅਰ ਦੇਖ ਸਕਦੇ ਹੋ। ਢਾਂਚਾ ਇਹਦਾ ਬਹੁਤ ਖੁੱਲਾ ਡੁੱਲਾ ਪਹਿਲਣ ਦੇ ਹਿਸਾਬ ਤੇ। ਹਵਾਨਾ ਦੋਸਤੋ ਇਹਨੇ ਵੀ ਪੁੱਟਣਾ ਸ਼ੁਰੂ ਕਰਤਾ ਹੈਗਾ। ਚੰਗਾ ਦੁੱਧ ਪਿਆਊਗੀ ਦੋਸਤੋ ਤੁਹਾਨੂੰ ਗਰਮੀ ਗਰਮੀ। ਤੇ ਢਾਂਚਾ ਦੋਸਤੋ ਤੁਸੀਂ ਨੋਟ ਕਰੋ, ਇਹ ਛੇਤੀ ਬੁੱਢੀ ਹੋਣ ਵਾਲੀ ਗਾਂ ਨਹੀਂ ਹੈਗੀ। ਹਵਾਨਾ ਬਿਲਕੁਲ ਇਹਨੇ ਪੱਟਾਂ ਦੇ ਸੰਨ 'ਚ ਹੀ ਰੱਖਣਾ ਹੈਗਾ, ਬਿਲਕੁਲ ਫਿਕਸ ਹਵਾਨੇ ਦੀ ਗਾਂ ਤਿਆਰ ਹੋਣਾ ਦੋਸਤੋ ਇਹਨੇ, ਕੋਈ ਲਮਕਾਵਾ ਲੇਵਾ ਨਹੀਂ ਵੀਰ ਕਹਿ ਸਕਦਾ ਵੀ ਤਿਆਰ ਕਰੂਗੀ ਇਹ। ਬਾਕੀ ਤੁਰਦੀ ਨੂੰ ਤੁਸੀਂ ਕਲੀਅਰ ਦੇਖ ਸਕਦੇ ਹੋ, ਹਜੇ 1 ਮਹੀਨੇ ਦੀ ਕੱਚੀ ਹੈ। ਥਣ ਦਾ ਸਾਈਜ਼ ਦੋਸਤੋ ਤੁਸੀਂ ਦੇਖਿਓ, ਇਹ ਕੋਈ ਸ਼ੱਕ ਨਹੀਂ ਹੈਗਾ ਵੀ ਹੱਥੀ ਚਵਾਈ ਲਈ ਥਣ ਇਹਦਾ ਸਹੀ ਰਹੂਗਾ ਜਾਂ ਨਹੀਂ ਰਹੂਗਾ, ਉਹ ਵੀਡੀਓ ਦੇ ਵਿੱਚ ਤੁਸੀਂ ਬਿਲਕੁਲ ਕਲੀਅਰ ਦੇਖ ਸਕਦੇ ਹੋ।
ਤੇ ਅੱਜ ਦੀ ਵੀਡੀਓ 'ਚ ਦੋਸਤੋ ਜਿਹੜੀ ਤੁਹਾਨੂੰ 3 ਨੰਬਰ ਗਾਂ ਦਿਖਾਉਣੀ ਹੈਗੀ, ਅੱਜ ਬਾਈ ਤੋਂ ਇਹਦੀ ਡਿਟੇਲ ਵੀ ਆਪਾਂ ਲੈ ਲੈਂਦੇ ਹੈਗੇ। ਬਾਈ, 3 ਨੰਬਰ ਗਾਂ ਬਾਰੇ ਦੱਸਿਓ ਇਹਦੀ ਕੀ ਡਿਟੇਲ ਹੈ।
ਇਹਨੇ ਵੀਰੇ ਦੂਸਰੇ ਸੂਏ ਸੂਣਾ, ਪਲੂਣ ਦਾ 27 ਤੋਂ 28 ਕਿਲੋ ਦੁੱਧ ਰਿਹਾ।
ਠੀਕ ਹੈ, ਠੀਕ ਹੈ। ਇਹ ਦੰਦੋਂ ਬਾਈ ਕਿਵੇਂ ਆ?
ਇਹ ਦੰਦੋਂ ਬਾਈ ਪੂਰੀ ਆ।
ਦੰਦੋਂ ਪੂਰੀ ਹੈ। ਠੀਕ ਹੈ।
ਹਾਂਜੀ ਹਾਂਜੀ।
ਇਹਦਾ ਕਿੰਨਾ ਟਾਈਮ ਰਹਿ ਗਿਆ ਬਾਈ?
ਟਾਈਮ ਇਹਦਾ ਵੀ ਬਾਈ ਮਹੀਨਾ ਬਾਕੀ ਆ।
ਠੀਕ ਹੈ, ਖੋਲ੍ਹਿਓ ਬਾਈ ਇਹਨੂੰ। ਦੋਸਤੋ, ਦੂਜੇ ਸੂਏ ਸੂਣਾ ਇਹਨੇ ਤੇ ਲਗਭਗ ਦੋਸਤੋ ਇਹ ਵੀ ਮਹੀਨੇ ਦੀ ਉਹ ਕੱਚੀ ਹੈਗੀ। ਪਹਿਲਣ ਦਾ ਬਾਈ ਦੱਸਦਾ 27 ਤੋਂ 28 ਕਿਲੋ ਦੁੱਧ ਦਾ ਰਿਕਾਰਡ ਰਿਹਾ ਹੈਗਾ। ਬਾਕੀ ਤੋਰ ਕੇ ਦੋਸਤੋ ਤੁਹਾਨੂੰ ਸਾਰੇ ਨਗ ਆਪਾਂ ਦਿਖਾਵਾਂਗੇ। ਪਿੱਛੋਂ ਦੋਸਤੋ ਹਵਾਨਾ ਤੁਸੀਂ ਇਹਦਾ ਵੀ ਚੈੱਕ ਕਰਿਓ, ਹਜੇ ਮਹੀਨੇ ਦੀ ਕੱਚੀ ਹੈ ਦੋਸਤੋ, ਤੁਸੀਂ ਕੱਚੀ ਦੇ ਹਿਸਾਬ ਤੇ ਜੱਜਮੈਂਟ ਲਾਉਣੀ ਹੈ ਹਵਾਨੇ ਦੀ। ਬਾਕੀ ਬਰੀਡ ਕੁਆਲਿਟੀ ਦੋਸਤੋ ਇਸ ਗਾਂ ਦੀ ਵੀ ਬਹੁਤ ਸੋਹਣੀ। HF ਨਸਲ ਦੇ ਦੋਸਤੋ ਚੰਗੇ ਸੀਮਨ ਭਰਾ ਕੇ ਬਹੁਤ ਸੋਹਣੀ ਬਰੀਡ ਇਹ ਵੀ ਤਿਆਰ ਕਰੂਗੀ ਕਰਮ ਵਾਲੀ ਘਰੇ। ਬਾਕੀ ਪਿੱਠ ਪੁੱਠ ਦੀ ਚੌੜਾਈ ਦੋਸਤੋ ਇਹਦੀ ਵੀ ਚੰਗੀ ਹੈਗੀ। ਕੱਦ ਕਾਠ ਦੋਸਤੋ ਚੰਗਾ, ਨਾ ਬਹੁਤੀ ਵੱਡੀ ਨਾ ਬਹੁਤੀ ਛੋਟੀ ਹੈ, ਘਰੇ ਰੱਖਣ ਲਈ ਬਹੁਤ ਸਹੀ ਆਕਾਰ ਦੀ ਗਾਂ ਹੈਗੀ। ਤੇ ਅੱਜ ਦੀ ਵੀਡੀਓ 'ਚ ਦੋਸਤੋ ਜਿਹੜੀ 4 ਨੰਬਰ ਤੇ ਗਾਂ ਦਿਖਾਉਣੀ ਆ, ਜੋ ਬਾਈ ਤੋਂ ਇਹਦੀ ਡਿਟੇਲ ਵੀ ਆਪਾਂ ਲੈ ਲੈਂਦਾਂਗੇ।
ਇਹਨੇ ਵੀਰੇ ਤੀਸਰੇ ਸੂਏ ਸੂਣਾ ਇਹਦਾ।
ਤੀਸਰੇ ਸੂਏ।
ਹਾਂਜੀ, 40 ਤੋਂ 45 ਕਿਲੋ ਦੁੱਧ ਦਾ ਰਿਕਾਰਡ ਰਹਿਣਾ ਮੈਂ ਦਾ।
ਠੀਕ ਹੈ। ਤੇ ਦੰਦੋਂ ਬਾਈ ਇਹ ਕਿਵੇਂ ਆ?
ਦੰਦੋਂ ਬਾਈ ਪੂਰੀ।
ਦੰਦੋਂ ਪੂਰੀ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਈ ਜਿਹੜਾ ਇਹਦੇ ਆ ਪਿੱਛੇ ਮਰ ਜਾ ਹੋਇਆ ਹੋਏਗਾ, ਓਕੇ, ਪੱਕੇ ਕਾਰਨ ਹੋਇਆ, ਕੋਈ ਪ੍ਰੋਬਲਮ ਵਾਲੀ ਗੱਲ ਤਾਂ ਨਹੀਂ ਹੈਗੀ ਬਾਈ ਇਹ?
ਇਹ ਬਾਈ ਪੱਕੇ ਕਾਰਨ ਹੋਇਆ, ਨਹੀਂ ਕੋਈ ਪ੍ਰੋਬਲਮ ਨਹੀਂ।
ਠੀਕ ਹੈ ਦੋਸਤੋ, ਤੁਹਾਨੂੰ ਮੈਂ ਵੀਡੀਓ ਦੀ ਸਟਾਰਟਿੰਗ 'ਚ ਦਿਖਾ ਦਿੰਦਾ, ਫਿਰ ਕਈ ਵੀਰ ਕਹਿੰਦੇ ਨੇਗੇ ਵੀ ਅਸੀਂ ਦੂਰੋਂ ਚੱਲ ਕੇ ਆਏ ਤੇ ਤੁਸੀਂ ਵੀਡੀਓ 'ਚ ਕਲੀਅਰ ਨਹੀਂ ਦਿਖਾਇਆ। ਤੁਸੀਂ ਗਾਂ ਨੂੰ ਚੱਲਦੀ ਨੂੰ ਦੇਖਿਓ ਦੋਸਤੋ, ਇਹ ਪੂਰੀ ਹੈਵੀ ਮਿਲਕਰ ਗਾਂ ਲੱਗਦੀ ਹੈਗੀ ਢਾਂਚੇ ਤੋਂ। ਤੀਜੇ ਸੂਏ ਵਾਸਤੇ ਗੱਭਣਾਗੀ ਦੋਸਤੋ। ਬਾਈ ਇਹ ਕਿੰਨੇ ਦਿਨ ਦੀ ਕੱਚੀ ਹੈਗੀ?
15 ਦਿਨ ਬਾਕੀ ਆ ਬਾਈ।
ਠੀਕ ਹੈ ਦੋਸਤੋ, ਇਹ 15 ਦਿਨ ਦੀ ਕੱਚੀ ਗਾਂ ਹੈਗੀ ਤੇ ਹਵਾਨਾ ਦੋਸਤੋ ਇਹਨੇ ਤਿਆਰ ਕਰਨਾ ਸ਼ੁਰੂ ਕਰਤਾ ਹੈਗਾ। ਢਾਂਚਾ ਦੋਸਤੋ ਗਾਂ ਦਾ ਬਹੁਤ ਵੱਡਾ ਹੈਗਾ। ਜੇ ਤੁਹਾਡਾ ਸੌਦਾ ਬਾਈ ਨਾਲ ਬਣਦਾ ਤਾਂ ਇਹ ਕੱਲੀ ਓ ਦੋਸਤੋ ਇੱਕ ਗੱਡੀ 'ਚ ਜਾਊਗੀ, ਜਿਹੜਾ ਆਪਣਾ ਛੋਟਾ ਹਾਥੀ ਆਪਾਂ ਕਹਿ ਦਿੰਦੇ ਹਾਂ, ਕੱਲੀ ਗਾਂ ਉਸ 'ਚ ਚੜੂਗੀ। ਇਹ ਬਹੁਤ ਵੱਡੇ ਢਾਂਚੇ ਦੀ ਗਾਂ ਹੈਗੀ। ਬਾਕੀ ਦੋਸਤੋ ਜਿਹੜੀ ਇਹਦੀ ਲੱਤ ਤੇ ਪੱਕੇ ਕਾਰਨ ਇਹ ਥੋੜ੍ਹੀ ਜਿਹੀ ਮਾਸ ਪੱਕਿਆ ਹੋਇਆ ਹੈਗਾ, ਉਹ ਮੈਂ ਤੁਹਾਨੂੰ ਵੀਡੀਓ 'ਚ ਕਲੀਅਰ ਦਿਖਾਤਾ। ਬਾਕੀ ਢਾਂਚਾ ਦੋਸਤੋ ਇਸ ਗਾਂ ਦਾ ਬਹੁਤ ਵੱਡਾ ਹੈਗਾ। ਤੀਜੇ ਸੂਏ ਲਈ ਹਜੇ 15 ਦਿਨ ਦੀ ਕੱਚੀ ਹੈਗੀ। ਤੇ ਅੱਜ ਦੀ ਵੀਡੀਓ 'ਚ ਜਿਹੜੇ ਦੋਸਤੋ ਤੁਹਾਨੂੰ ਲਾਸਟ ਤੇ ਦੋ ਨਗੀਨੇ ਦਿਖਾਉਣੇ ਨੇਗੇ, ਅੱਜ ਬਾਈ ਤੋਂ ਇਹਨਾਂ ਦੀ ਡਿਟੇਲ ਵੀ ਆਪਾਂ ਲੈ ਲੈਂਦੇ ਹੈਗੇ। ਬਾਈ ਅੱਜ ਦੀ ਵੀਡੀਓ ਜਿਹੜਾ ਆਪਾਂ ਨਗੀਨਾ ਦਿਖਾਉਣਾ ਹੈਗਾ ਤੇ ਉਹਨਾਂ ਵਿੱਚ ਆਪਾਂ ਵੱਡੀ ਬੈੜ ਤੋਂ ਸਟਾਰਟ ਕਰਾਂਗੇ।
ਹਾਂਜੀ ਹਾਂਜੀ ਬਾਈ।
ਇਹਦੇ ਬਾਰੇ ਬਾਈ ਸਾਨੂੰ ਹੁਣ ਦੱਸਿਓ, ਇਹ ਕਿੰਨਵੇਂ ਸੂਏ ਵਾਸਤੇ ਗੱਭਣਾ?
ਇਹਨੇ ਵੀਰੇ ਦੂਸਰੇ ਸੂਏ ਸੂਣਾ, ਦੰਦਾਂ ਦੀ ਪੂਰੀ ਆ, ਪਲੂਣ ਦਾ 45 ਤੋਂ 46 ਕਿਲੋ ਦੁੱਧ ਦਾ ਰਿਕਾਰਡ ਰਿਹਾ।
ਦੂਜੇ ਸੂਏ। ਠੀਕ ਹੈ, ਠੀਕ ਹੈ। ਤੇ ਐਤਕੀ ਬਈ ਆਪਾਂ ਕਿੰਨੇ ਕੁ ਦੀ ਉਮੀਦ ਰੱਖਦੇ ਹਾਂ ਤੋਂ?
ਐਤਕੀ 50 ਤੋਂ 55 ਕਿਲੋ ਦਾ।
50 ਕਿਲੋ ਦੀ ਗਾਰੰਟੀ ਹੈ ਮਿਨੀਮਮ ਆਪਣੀ।
ਹਾਂਜੀ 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 ਹਾਂਜੀ, ਕੋਈ ਚੱਕਰ ਨਹੀਂ।
ਠੀਕ ਹੈ। ਤੇ ਖੋਲਿਓ ਬਈ ਇਹਨੂੰ। ਦੋਸਤੋ ਪਹਿਲਾਂ ਤਾਂ ਤੁਸੀਂ ਇਹਦੀ ਹਾਈਟ ਨੋਟ ਕਰਿਓ ਗਾਂ ਦੀ ਤੇ ਪਿੱਛੋਂ ਪਿੱਠ ਪੁੜੇ ਦੀ ਚੌੜਾਈ। ਇਹ ਦੋਸਤੋ ਮੈਨੂੰ ਕੋਈ ਵੀ ਸਫਾਈ ਦੇਣ ਦੀ ਲੋੜ ਨਹੀਂ ਹੈਗੀ ਵੀ ਕਿੰਨੀ ਕੁ ਬਰੀਡ ਹੈਗੀ ਕਿੰਨੀ ਕੁ ਨਾ, ਇਹ ਦੋਸਤੋ ਤੁਸੀਂ ਆਪ ਹੀ ਜੱਜਮੈਂਟ ਲਾ ਲੈਣੀ ਹੈਗੀ ਵੀਡੀਓ 'ਚ ਦੇਖ ਕੇ। ਪਿੱਛੋਂ ਹਵਾਨੇ ਦੀ ਦੋਸਤੋ ਤੁਸੀਂ ਬਣਤਰ ਦੇਖਿਓ, ਬਿਲਕੁਲ ਫਿਕਸ ਹਵਾਨੇ ਵਾਲੀ ਗਾਂ ਦੋਸਤੋ ਇਹ। BCS note ਕਰਿਓ ਜੇ ਗਾਂ ਦਾ। ਤੀਜੇ ਸੂਏ ਲਈ ਦੋਸਤੋ ਗੱਭਣ ਹੈਗੀ ਤੇ ਪਿਛਲੇ ਸੂਏ 40 ਤੋਂ 42 ਕਿਲੋ ਦੁੱਧ ਬਾਈ ਕਹਿੰਦਾ ਪਾਇਆ ਹੈਗਾ। ਇੱਕ ਵਾਰ ਦੁਬਾਰੇ ਤੋਰ ਕੇ ਦਿਖਾਵਾਂ ਬਾਈ, ਦੁਬਾਰੇ ਤੋਰਿਓ ਉਹਨੂੰ ਮਾੜਾ ਜਿਹਾ। ਬਾਕੀ ਕਲਰ ਕੰਬੀਨੇਸ਼ਨ ਦੋਸਤੋ ਤੁਸੀਂ ਨੋਟ ਕਰਿਓ ਇਹਦਾ, ਬਹੁਤ ਸੋਹਣਾ ਕੰਬੀਨੇਸ਼ਨ ਹੈ ਦੋਸਤੋ। ਪ੍ਰੋਪਰ ਜੇ ਕਾਲੇ ਡੱਬਣੇ ਤੇ ਬਹੁਤ ਸੋਹਣਾ ਵਾਈਟ ਕਲਰ ਉੱਪਰ ਜੋ ਇਹਦੇ ਪੈਟਰਨ ਬਣਦਾ ਹੈਗਾ।
ਜੇ ਕੋਈ ਫਾਰਮਰ ਵੀਰ ਦੋਸਤੋ ਘਰੇ ਡੇਅਰੀ ਫਾਰਮ ਸ਼ੁਰੂ ਕਰਨਾ ਚਾਹੁੰਦਾ ਹੈਗਾ ਤੇ ਦੋਸਤੋ ਇਹ ਇਕੱਲੀ ਗਾਂ ਬਹੁਤ ਹੈਗੀ ਬਾਈ ਨੂੰ, ਦੋ ਨਾਲੋਂ ਚਾਹੇ ਇੱਕ ਰੱਖ ਲਓ, ਪਰ ਦੋਸਤੋ ਘਰੇ ਰੱਖੋ ਟੌਪ ਦੀ, ਜਿਹੜਾ ਪਤਾ ਲੱਗੇ ਵੀ ਚੀਜ਼ ਆਪਣੇ ਕਿੱਲੇ ਤੇ ਖੜੀ ਹੈਗੀ। ਤੁਰਦੀ ਨੂੰ ਦੁਬਾਰਾ ਤੁਸੀਂ ਵੀਡੀਓ 'ਚ ਕਲੀਅਰ ਦੇਖ ਸਕਦੇ ਹੋਗੇ। ਬਾਕੀ ਦੋਸਤੋ ਜੋ ਵੀ ਜਾਣਕਾਰੀ ਇਹਨਾਂ ਬਾਰੇ ਦੱਸੀ ਹੁੰਦੀ ਹੈਗੀ ਪਸ਼ੂਆਂ ਦੇ ਦੋਸਤੋ ਮਾਲਕ ਦੁਆਰਾ ਹੀ ਦੱਸੀ ਜਾਂਦੀ ਹੈਗੀ। ਬਾਕੀ ਤੁਸੀਂ ਸਾਹਮਣੇ ਆ ਕੇ ਆਪਦੀ ਫੁੱਲ ਤਸੱਲੀ ਕਰਕੇ ਫਿਰ ਸੌਦਾ ਕਰਨਾ ਹੁੰਦਾ ਹੈਗਾ। ਤੇ ਅੱਜ ਦੀ ਵੀਡੀਓ 'ਚ ਜਿਹੜੀ ਦੋਸਤੋ ਤੁਹਾਨੂੰ ਲਾਸਟ ਤੇ ਇੱਕ ਬਹੁਤ ਟੌਪ ਕੁਆਲਿਟੀ ਦੀ ਚੀਜ਼ ਦਿਖਾਉਣੀ ਹੈਗੀ, ਆਜੋ ਬਾਈ ਤੋਂ ਇਹਦੀ ਡਿਟੇਲ ਵੀ ਆਪਾਂ ਲੈ ਲੈਂਗੇ। ਬਾਈ ਅੱਜ ਦੀ ਵੀਡੀਓ ਜਿਹੜਾ ਆਪਾਂ ਦੂਜਾ ਨਗੀਨਾ ਦਿਖਾਉਣਾ ਹੈਗਾ, ਇਹਦੇ ਬਾਰੇ ਸਾਨੂੰ ਦੱਸਿਓ, ਇਹ ਹੁਣ ਕਿੰਨੇ ਚਿਰ ਦੀ ਗੱਭਣ ਹੈਗੀ ਬਾਈ ਤੇ ਇਹਦਾ ਕਿੰਨਾ ਕੁ ਟਾਈਮ?
ਹਾਂਜੀ ਹਾਂਜੀ। ਗੱਬਣ ਇੱਕ ਮਹੀਨਾ ਬਾਕੀ ਆ, ਬੜਾ ਤਾਂ ਰਹਿੰਦਾ 20 ਤੋਂ 25 ਦਿਨ, ਆਪਾਂ ਮਹੀਨਾ ਕਹਿ ਕੇ ਦੇਵਾਂਗੇ ਬਾਈ।
ਠੀਕ ਹੈ, ਠੀਕ ਹੈ, ਮਹੀਨੇ ਦੀ ਕੱਚੀ ਹੈਗੀ।
ਹਾਂਜੀ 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 ਹਾਂਜੀ।
ਠੀਕ ਹੈ, ਇਹ ਬਾਈ ਹੁਣ ਕਿੰਨੇ ਸੂਏ ਵਾਸਤੇ ਗੱਭਣ ਹੈਗੀ?
ਇਹ ਪਲੂਣ ਬਾਈ।
ਠੀਕ ਹੈ, ਤੇ ਬਾਈ ਇਹ ਤੋਂ ਆਪਾਂ ਕਿੰਨੇ ਕੁ ਦੁੱਧ ਦੀ ਉਮੀਦ ਰੱਖਦੇ ਹਾਂ ਪਹਿਲੇ ਸੂਏ?
ਦੁੱਧ ਦੇ 30 ਤੋਂ 32 ਕਿਲੋ ਵੀਰੇ।
30 ਤੋਂ 32 ਕਿਲੋ। ਠੀਕ ਹੈ, 30 ਕਿਲੋ ਦੀ ਮਿਨੀਮਮ ਗਾਰੰਟੀ ਆਪਣੀ।
ਹਾਂਜੀ ਹਾਂਜੀ। ਬਾਈ ਗਾਰੰਟੀ ਤੋਂ ਗਾਰੰਟੀ ਫੁੱਲ, ਦੰਦਾਂ ਚੌਕੀ ਆ ਵੀਰੇ।
ਤੇ ਦੰਦੋਂ ਬਾਈ ਇਹ ਕਿਵੇਂ ਹੈਗੀ? ਠੀਕ ਹੈ, ਖੋਲਿਓ ਬਾਈ। ਦੋਸਤੋ ਪਹਿਲਾਂ ਤੁਸੀਂ ਫੇਸ ਕੁਆਲਿਟੀ ਨੋਟ ਕਰੋ, ਇਹ ਦੰਦ ਦਿਖਾ ਦੂਗੀ ਬਾਈ?
ਹਾਂਜੀ ਹਾਂਜੀ ਹਾਂਜੀ।
ਹਾਂ ਦੋਸਤੋ ਪਹਿਲਾਂ ਤੁਸੀਂ ਦੰਦ ਜ਼ਰੂਰ ਚੈੱਕ ਕਰ ਲਿਓ, ਦੰਦ ਤੁਹਾਨੂੰ ਵੀਡੀਓ ਦੇ ਵਿੱਚ ਕਲੀਅਰ ਦਿਖਾ ਦਿੰਦੇ ਆਂਗੇ।
ਲਓ ਜੀ,
ਦੰਦ ਤੁਸੀਂ ਦੋਸਤੋ ਦੇਖ ਲਓ, ਬਿਲਕੁਲ ਪਿਓਰ ਚੌਗੀ ਹੈਗੀ। ਦੁਬਾਰਾ ਤੁਸੀਂ ਚੈੱਕ ਕਰ ਲਓ। ਠੀਕ ਹੈ ਬਾਈ, ਪਿਓਰ ਚੌਗੀ ਮੂੰਹ ਚੋਂ। ਤੇ ਕੱਦ ਕਾਠ ਦੋਸਤੋ ਇਹਦਾ ਵੀ ਬਹੁਤ ਸਿਰੇ ਦਾ ਕੱਦ ਕਾਠ ਹੈਗਾ, BCS ਇਹਦਾ ਵੀ ਨੋਟ ਕਰਿਓ। ਪਿੱਛੋਂ ਦੋਸਤੋ ਹਵਾਨਾ ਚੈੱਕ ਕਰਿਓ ਇਹਦਾ, ਬਿਲਕੁਲ ਪਤਲੇ ਮਾਸ ਵਾਲਾ ਹਵਾਨਾ ਹੈਗਾ, ਬਰੀਕ ਮਾਸ ਹੈਗਾ, ਕਿਤੇ ਵੀ ਕੋਈ ਮੋਟਾ ਮਾਸ ਨਹੀਂ ਇਹਦੇ ਚਮਕਦਾ ਗਾਂ ਤੇ। ਇਹ ਦੋਸਤੋ ਬਹੁਤ ਟੌਪ ਦੀ ਚੀਜ਼ ਹੈਗੀ, ਜੇ ਕੋਈ ਵੀਰ ਘਰੇ ਰੱਖਣੀ ਚਾਹੁੰਦਾ ਹੋਵੇ ਤਾਂ ਤੋਹਫਾ ਹੀ ਹੈ ਦੋਸਤੋ ਇੱਕ ਤਰ੍ਹਾਂ ਦਾ, ਕਿਉਂਕਿ ਦੋਸਤੋ ਜਿੱਦਾਂ ਦਾ ਇਹਦਾ ਕਲਰ ਹੈਗਾ, ਇਹ ਕਲਰ ਅੱਜ ਕੱਲ੍ਹ ਮਾਰਕੀਟ 'ਚ ਆਪਾਂ ਨੂੰ ਪਤਾ ਹੀ ਹੈ ਬਹੁਤ ਡਿਮਾਂਡ 'ਚ ਹੈ ਵਾਈਟ ਕਲਰ। ਬਾਈ ਦੁਬਾਰੇ ਮੋੜ ਲਿਓ ਇਹਨੂੰ। 20 ਤੋਂ 25 ਦਿਨ ਦੀ ਕੱਚੀ ਹੈ ਦੋਸਤੋ, ਪਰ ਬਾਈ ਕਹਿੰਦਾ ਆਪਾਂ ਮਹੀਨਾ ਕਹਿ ਕੇ ਦੇਵਾਂਗੇ। ਫੇਸ ਕੁਆਲਿਟੀ ਦੋਸਤੋ ਤੁਸੀਂ ਚੈੱਕ ਕਰਿਓ। ਜੇ ਦੋਸਤੋ ਕਰਮ ਵਾਲੀ ਅੱਗੇ ਵੱਛੀ ਦੇ ਦਿੰਦੀ ਹੈਗੀ ਤਾਂ ਤੁਹਾਡੇ ਕੋਲ ਦੋ ਨਗ ਹੋ ਜਾਣੇ ਨੇ ਟੌਪ ਕੁਆਲਿਟੀ ਦੇ, ਤੇ ਥੋੜੇ ਟਾਈਮ 'ਚ ਹੀ ਤੁਹਾਡੇ ਘਰੇ ਬਹੁਤ ਸੋਹਣੀ ਬਰੀਡ ਤਿਆਰ ਹੋ ਜਾਣੀ ਹੈਗੀ। ਬਸ ਲੈ ਚਲੋ ਬਈ ਤੁਰਦੀ ਨੂੰ, ਬਾਕੀ ਤੁਸੀਂ ਵੀਡੀਓ 'ਚ ਦੁਬਾਰੇ ਦੇਖ ਲਓ। ਕੱਦ ਕਾਠ ਦੋਸਤੋ ਫੁੱਲ ਹੈ, weight ਵੀ ਫੁੱਲ ਹੈ। ਬਾਕੀ BCS ਦੋਸਤੋ ਤੁਸੀਂ ਵੀਡੀਓ 'ਚ ਦੇਖ ਹੀ ਲਿਆ ਹੈਗਾ, ਬਿਲਕੁਲ ਸਿੱਧੀ ਲੱਤ ਦੀ ਵੱਛੀ ਹੈਗੀ। ਬਾਕੀ ਥਣਾਂ ਦਾ ਸਾਈਜ਼ ਵੀ ਤੁਸੀਂ ਨੋਟ ਕਰ ਲਓ, ਹੱਥੀ ਚਵਾਈ ਲਈ ਦੋਸਤੋ ਬਹੁਤ ਸੋਹਣਾ ਥਣ ਰਹੂਗਾ ਵੱਛੀ ਦਾ। ਹਜੇ ਵਾਲ ਦੋਸਤੋ ਤੁਸੀਂ ਨੋਟ ਕਰਿਓ ਪਿੱਛੋਂ ਹਵਾਨੇ ਦੇ, ਇਹ ਸਾਰੇ ਵਾਲ ਕੱਢ ਕੇ ਇਹਨੇ ਫੇਰ ਹੀ ਬੱਚੇ ਨੂੰ ਜਨਮ ਦੇਣਾ।
ਅਗਲਾ ਕਹਿ ਦਿੰਦਾ ਸੂਲ ਤੱਕ ਬਣਨਾ।
ਠੀਕ ਹੈ ਬਾਈ। ਦੋਸਤੋ ਤੁਸੀਂ ਹੁਣ ਪੋਜੀਸ਼ਨ 'ਚ ਦੇਖਿਓ ਹਵਾਨਾ ਗਾਂ ਦਾ, ਬਹੁਤ ਸਿਰੇ ਦੀ ਚੀਜ਼ ਤਿਆਰ ਹੋ ਗਈ ਦੋਸਤੋ, ਜਿੱਦੇ ਤਿਆਰ ਹੋ ਗਈ। ਬਾਕੀ ਤੁਸੀਂ ਆਪਦੀ ਸਮਝ ਨਾਲ ਪਸ਼ੂ ਲੈਣਾ ਹੈਗਾ ਆ ਕੇ। ਸੋ ਅੱਜ ਦੀ ਵੀਡੀਓ 'ਚ ਦੋਸਤੋ ਤੁਹਾਨੂੰ 6 ਨਗ ਦਿਖਾਉਣੇ ਸੀਗੇ, ਜਿਹਦੇ ਵਿੱਚੋਂ ਦੋ ਟੌਪ ਕੁਆਲਿਟੀ ਦੀਆਂ HF ਗਾਵਾਂ, ਜਿਹਦੇ 'ਚੋਂ ਇੱਕ ਦੋਸਤੋ ਗਰਲੈਂਡੋ ਬਰੀਡ ਤਿਆਰ ਕਰਨ ਲਈ ਬਹੁਤ ਸੋਹਣਾ ਪੀਸ ਹੈਗਾ, ਤੇ ਦੋ ਤਿੰਨ ਦੋਸਤੋ ਕ੍ਰਾਸ ਗਾਵਾਂ ਵੀ ਨੇ।
ਬੁੱਚੀ।
ਬਾਕੀ ਦੋਸਤੋ ਬਾਈ ਤੇ ਬਾਕੀ ਪਸ਼ੂਆਂ ਕਣੀ ਵੀ ਕੈਮਰਾ ਮਾਰ ਦੇਣਾ, ਜੇ ਕੋਈ ਵੀਰ ਵੱਛੀਆਂ ਲੈਣ ਦਾ ਸ਼ੌਕੀਨ ਹੋਵੇ ਤਾਂ ਬਾਈ ਕੋਲ ਵੱਛੀਆਂ ਵੀ ਇਸ ਟਾਈਮ ਫਾਰਮ ਤੇ ਅਵੇਲੇਬਲ ਨੇਗੀਆਂ। ਪਰ ਅੱਜ ਦੀ ਜੋ ਵੀਡੀਓ ਸੀ ਦੋਸਤੋ ਉਹਦੇ ਵਿੱਚ ਆਪਾਂ ਤੁਹਾਨੂੰ 6 ਨਗ ਹੀ ਦਿਖਾਉਣੇ ਸੀਗੇ। ਜਿਹੜੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਉਂਦਾ ਦੋਸਤੋ ਬਾਈ ਨਾਲ ਤੁਸੀਂ ਸੰਪਰਕ ਕਰਕੇ ਸੌਦਾ ਕਰ ਸਕਦੇ ਹੋਗੇ। ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੇਣਾ ਹੈਗਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।